ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬਚਪਨ ਤੋਂ ਹੀ ਪੰਡਤ ਹਰਦਿਆਲ ਨੇ ਜਨੇਊ ਦੀ ਗੱਲ ਕੀਤੀ, ਜਨੇਊ ਪਾਉਣ ਦੀ ਗੱਲ ਕੀਤੀ, ਤਾਂ ਉਹਨਾਂ ਨੇ ਜਨੇਊ ਦੀ ਪਰਿਭਾਸ਼ਾ ਦਿੱਤੀ ਕਿ ਕਿਹੋ ਜਿਹਾ ਜਨੇਊ ਮੈਂ ਪਾਉਣਾ ਚਾਹੁੰਦਾ। ਦਇਆ ਕਪਾਹ, ਦਇਆ ਦੀ ਕਪਾਹ, ਸੰਤੋਖ ਸੂਤ, ਸੰਤੋਖ ਦਾ ਸੂਤ, ਜਤ ਗੰਢੀ, ਜੱਤ ਦੀ ਗੰਢ, ਉੱਚ ਵਿਚਾਰ ਉੱਚਾ ਜੀਵਨ, ਸੱਤ ਵੱਟ, ਸੱਚ ਦਾ ਵੱਟ। ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਕੱਤ। ਇਹੋ ਜਿਹਾ ਜਨੇਊ ਪੰਡਤ ਪਾ, ਅਗਰ ਤੇਰੇ ਕੋਲ ਹੈ ਤਾਂ। ਫਿਰ ਉਹਦੀਆਂ ਖਾਸੀਅਤਾਂ ਵੀ ਦੱਸੀਆਂ, ਨਾ ਇਹ ਟੁੱਟੇ, ਨਾ ਮਲ ਲੱਗੇ, ਨਾ ਇਹ ਟੁੱਟਦਾ ਹੈ, ਨਾ ਇਹਨੂੰ ਮੈਲ ਲੱਗਦੀ ਹੈ, ਨਾ ਇਹ ਜਲਦਾ ਹੈ। ਧੰਨ ਸੋ ਮਾਨਸ ਨਾਨਕਾ, ਉਹ ਮਨੁੱਖ ਵੀ ਧੰਨ ਹੋ ਜਾਂਦਾ ਜਿਹਨੇ ਇਹ ਜਨੇਊ ਪਾ ਲਿਆ। ਸੋ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਸ ਵਕਤ ਦੇ ਵਿੱਚ ਇਸਤਰੀ ਦੀ ਹਾਲਤ ਬੜੀ ਦਇਨੀ ਸੀਗੀ ਤੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਦੀ ਗੱਲ ਕੀਤੀ, ਔਰਤ ਦੇ ਪੱਖ ਵਿੱਚ ਹਾਂ ਦਾ ਨਾਅਰਾ ਮਾਰਿਆ। ਤੇ ਉੱਥੇ ਹੀ ਬਾਬਰ ਨੂੰ ਜਾਬਰ ਕਹਿ ਕੇ ਉਹ ਜ਼ੁਲਮ ਕਰਨ ਦੇ ਖਿਲਾਫ ਹਾਂ ਦਾ ਨਾਅਰਾ ਮਾਰਿਆ, ਜ਼ੁਲਮ ਦੇ ਖਿਲਾਫ ਆਵਾਜ਼ ਨੂੰ ਉਠਾਇਆ। ਉੱਥੇ ਹੀ ਸੱਜਣ ਠੱਗ ਵਰਗੇ ਜੋ ਸੱਜਣ ਦੇ ਭੇਸ ਦੇ ਵਿੱਚ ਲੋਕਾਂ ਨੂੰ ਠੱਗਦੇ ਸੀਗੇ, ਉਹਨਾਂ ਨੂੰ ਸੱਜਣਤਾਈ ਦੀ ਵਿਸ਼ੇਸ਼ਤਾਵਾਂ ਦੱਸੀਆਂ ਕਿ ਸੱਜਣ ਪੁਰਸ਼ਾਂ ਦੀ ਕੀ ਵਿਸ਼ੇਸ਼ਤਾ ਹੁੰਦੀ, ਤੇ ਉਹ ਸੱਜਣ ਠੱਗ ਤੋਂ ਭਾਈ ਸੱਜਣ ਬਣ ਗਏ। ਤੇ ਉੱਥੇ ਹੀ ਮਲਕ ਭਾਗੋ ਭਾਈ ਲਾਲੋ ਜੀ, ਉਹਨਾਂ ਦੀ ਰੋਟੀ ਭਾਈ ਲਾਲੋ ਦੇ ਘਰ ਪ੍ਰਸ਼ਾਦਾ ਛਕ ਕੇ ਹੱਕ ਦੀ ਮਿਹਨਤ ਦੀ ਕਮਾਈ ਨੂੰ ਪਹਿਲ ਦਿੱਤੀ। ਤੇ ਉੱਥੇ ਹੀ ਜਦੋਂ ਹਜ ਹਾਜੀਆਂ ਦੇ ਨਾਲ ਗਏ ਤਾਂ ਉੱਥੇ ਹਾਜੀਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਸਵਾਲ ਪੁੱਛਿਆ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ? ਉੱਥੇ ਬੜੀ ਦ੍ਰਿੜਤਾ ਦੇ ਨਾਲ ਜਵਾਬ ਦਿੱਤਾ, ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਿ ਅਗਰ ਸੱਚ ਦੇ ਰਾਹ ਤੇ ਨਹੀਂ ਆ, ਜੀਵਨ ਉੱਚਾ ਨਹੀਂ ਹੈਗਾ, ਤੇ ਫਿਰ ਦੋਨਾਂ ਦਾ ਜੀਵਨ ਜਿਹੜਾ ਹੈਗਾ ਉਹ ਵਿਅਰਥ ਹੈ। ਤੇ ਉੱਥੇ ਹੀ ਸਾਨੂੰ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਕੀਤੀ। ਕਰਤਾਰਪੁਰ ਸਾਹਿਬ ਆਏ, ਹੱਥੀਂ ਕਿਰਤ ਕੀਤੀ ਤੇ ਕਿਰਤ ਕਰਨ ਦਾ ਜਿਹੜਾ ਹੈਗਾ ਉਹ ਸਾਨੂੰ ਵਲ ਦਿੱਤਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਹੋਕਾ ਦਿੱਤਾ। ਤੇ ਆਓ ਅਸੀਂ ਸਾਰੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਨਿਵੇਕਲੇ ਤਰੀਕੇ ਨਾਲ ਮਨਾਈਏ। ਉਹਨਾਂ ਦੇ ਜੀਵਨ ਅਤੇ ਸਿੱਖਿਆਵਾਂ ਤੋਂ ਸੇਧ ਲੈਂਦੇ ਹੋਏ ਉਹਨੂੰ ਆਪਣੇ ਜੀਵਨ ਵਿੱਚ ਅਪਣਾਈਏ। ਤੇ ਆਓ ਇੱਕ ਵਾਰ ਫਿਰ ਆਪ ਸਭ ਨੂੰ ਪਹਿਲੀ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।